ਅੱਜ ਜੋ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿਛਲੀ 6 ਤਰੀਕ ਤੋਂ ਲੈ ਕੇ ਹੜ੍ਹ ਪੀੜਤਾਂ ਦੀ ਕਣਕ ਬਿਜਾਈ ਦਾ ਕੈਂਪ ਚੱਲ ਰਿਹਾ ਸੀ, ਇਹ ਕੈਂਪ ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਬਰਨਾਲਾ, ਤਿੰਨਾਂ ਜ਼ਿਲ੍ਹਿਆਂ ਵੱਲੋਂ ਚਲਾਇਆ ਜਾ ਰਿਹਾ ਸੀ। ਅੱਜ ਤੱਕ 14 ਤਰੀਕ ਤੱਕ ਅਸੀਂ 630 ਏਕੜ ਕਣਕ ਦੀ ਬਿਜਾਈ ਹੈ ਜੋ ਫਿਰੋਜ਼ਪੁਰ ਦੇ ਕਿਸਾਨਾਂ ਦੀ ਕਰ ਚੁੱਕੇ ਆ ਤੇ ਜੋ 120 ਏਕੜ ਰਕਬਾ ਹੈ ਜਿਹੜਾ, ਉਹ ਅੱਜ ਬੱਤਰ ਨਹੀਂ ਹੈਗਾ, ਜਿਹੜਾ 5-4 ਦਿਨ ਹਲੇ ਬਿਜਾਈ ਦੇ ਯੋਗ ਨਹੀਂ। ਇਸ ਕਰਕੇ ਅਸੀਂ ਉਹ ਜਿਹੜੇ ਸਾਡੇ ਫਿਰੋਜ਼ਪੁਰ ਦੀ ਲੋਕਲ ਜ਼ਿਲ੍ਹਾ ਕਮੇਟੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ, ਉਹ ਆਪਣੀਆਂ ਪਿੰਡ ਕਮੇਟੀਆਂ ਦੇ ਟਰੈਕਟਰ ਲੈ ਕੇ ਉਸ 120 ਏਕੜ ਦੀ ਬਿਜਾਈ ਕਰਨਗੇ ਤੇ ਸਾਡੇ ਜਿਹੜੇ ਟਰੈਕਟਰ ਨੇ ਅੱਜ ਅਸੀਂ ਇਹਨਾਂ ਟਰੈਕਟਰਾਂ ਨੂੰ ਇੱਥੋਂ ਤਰਨਤਾਰਨ ਦੇ ਵਿੱਚ ਜਿਹੜਾ ਸਾਡਾ ਨਵਾਂ ਕੈਂਪ ਸ਼ੁਰੂ ਹੋਇਆ ਹੈ, ਉਸ ਦੇ ਲਈ ਰਵਾਨਾ ਕਰਾਂਗੇ, ਤਾਂ ਜੋ ਜਿਹੜੇ ਤਰਨਤਾਰਨ ਦੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੀ ਬਿਜਾਈ ਵੀ ਅਸੀਂ ਸਮੇਂ ਸਿਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।